ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਟਾਈਮ ਸ਼ਾਮਾਂ ਦਾ 6:30 ਹੋ ਗਏ ਤੇ ਮੈਂ ਬਣਾਉਣ ਲੱਗੀ ਚਾਹ। ਆ ਵੇਖੋ, ਪਾਣੀ ਧਰਤਾ ਤੇ ਨਾਲ ਇੱਧਰ ਆਪਾਂ ਲੈ ਆਂਦਾ ਦੁੱਧ। ਤੇ ਚਾਹ ਤਾਂ ਪੀਣੀ ਆ ਵੀ ਸਵੇਰ ਦੀ ਮੈਂ ਗਈ ਆ, ਭਾਵੇਂ ਆਪਾਂ ਦੋ ਵਾਰੀ ਉੱਥੋਂ ਪੀਤੀ ਆ, ਪਰ ਤੁਹਾਨੂੰ ਪਤਾ ਘਰ ਦੀ ਚਾਹ ਘਰ ਦੀ ਸਿਦਕ ਨਹੀਂ ਆਉਂਦਾ। ਸਰੀਰ ਟੁੱਟਾ ਭੱਜਾ ਪਿਆ, ਮੈਂ ਕਿਹਾ ਇੱਕ ਵਾਰੀ ਸਰੀਰ ਸੈੱਟ ਕਰੀਏ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਕਿਉਂਕਿ ਆਟਾ ਗੁੰਨ੍ਹ ਕੇ ਪ੍ਰਸ਼ਾਦੇ ਹੀ ਲਾਹੁਣੇ ਆ, ਹੋਰ ਤਾਂ ਕੁਛ ਆਪਾਂ ਕਰਨਾ ਨਹੀਂ। ਆਹ ਵੇਖੋ, ਆਹ ਲਿਆਂਦੀ ਆਪਾਂ ਦਾਲ ਤੇ ਆਹ ਲਿਆਂਦੇ ਚਣੇ ਪਨੀਰ ਦੀ ਸਬਜ਼ੀ। ਆਹ ਵੇਖੋ, ਇੱਧਰ ਪਕੌੜਿਆਂ ਦੀ ਚਟਨੀ। ਵੇਖੋ, ਪਕੌੜਿਆਂ ਦੀ ਚਟਨੀ। ਆਪਾਂ ਗਏ ਹਾਂ ਅੱਜ ਪਿੰਡ, ਉੱਥੇ ਸਾਡੇ ਬਾਬਾ ਜੀ ਦੇ, ਬਾਬੇ ਜੋਗੀ ਪੀਰ ਜੱਗ ਹੁੰਦਾ ਵਾ, ਉੱਥੇ ਗਏ ਹਾਂ। ਤੇ ਉੱਥੇ ਤੇ ਬੜਾ ਕੁਛ ਬਣਿਆ, ਜਲੇਬ, ਪਕੌੜੇ, ਗੁੜ ਵਾਲੇ ਚੌਲ, ਜਰਦਾ ਤੇ ਕੜ੍ਹੀ, ਦਾਲ, ਚਣੇ ਪਨੀਰ, ਪ੍ਰਸ਼ਾਦੇ, ਬਹੁਤ ਕੁਛ ਗਿਣਿਆ ਨਹੀਂ ਜਾ ਸਕਦਾ। ਤੇ ਮੈਂ ਤੇ ਫਿਰ ਜਿੰਨਾ ਕੁ ਇੰਨਾ ਵੀ ਆਪਾਂ ਕੀਲਾ ਕੱਢਣਾ ਚਾਹੀਦਾ, ਆਪਾਂ ਓਨਾ ਕੁ ਲੈ ਆਏ ਆ। ਤੇ ਨਾਲੇ ਮੈਂ ਕਿਹਾ ਚਾਹ ਬਣਾਈਏ, ਪੀਏ, ਤੇ ਨਾਲੇ ਨਿੱਕਾ ਜਿਹਾ ਬਲੌਗ ਬਣਾ ਲਈਏ, ਕਿਉਂਕਿ ਸਬਜ਼ੀ ਤੇ ਅਜੇ ਆਪਾਂ ਬਣਾਉਣੀ ਨਹੀਂ। ਤੁਹਾਨੂੰ ਪਤਾ ਸਬਜ਼ੀ ਤੇ ਹੈਗੀ ਆ, ਆਪਾਂ ਐਵੇਂ ਝੂਠ ਮਾਰੀ ਜਾਈਏ, ਉਹ ਕਰਨਾ ਤੇ ਆਹ ਕਰਨਾ, ਇਹ ਕੰਮ ਚੰਗਾ ਨਹੀਂ ਆ। ਜਿੰਨਾ ਕੁ ਬਲੌਗ ਬਣੂ ਠੀਕ, ਕੋਈ ਗੱਲ ਨਹੀਂ। ਤੁਹਾਨੂੰ ਪਤਾ ਸੱਚ ਇੱਕ ਵਾਰੀ ਬੋਲਣਾ ਪੈਂਦਾ, ਝੂਠ ਝੂਠ ਹੀ ਰਹਿਣਾ, ਭਾਵੇਂ ਜਿੰਨੀ ਵਾਰ ਮਰਜ਼ੀ ਮਾਰੀ ਜਾਈਏ। ਐਵੇਂ ਕਹੀਏ ਬਣਾਈ ਬਣਾਈ ਸਬਜ਼ੀ, ਨਹੀਂ ਬਣਾਈ। ਉਹਨਾਂ ਨੇ ਫਿਰ ਬਦੋ ਬਦੀ ਪਾ ਤੀ ਆ ਦਾਲ ਕੜ੍ਹੀ। ਜਲੇਬ ਤੇ ਸਾਡੇ ਗੁਆਂਢੀਆਂ ਦਾ ਮੁੰਡਾ ਗਿਆ ਸੀ ਬਾਹਰ, ਉਹਨਾਂ ਨੇ ਉਹ ਡਰਾਈਵਰ ਬਣ ਗਿਆ ਹੁਣ, ਉਹਦੀ ਖੁਸ਼ੀ 'ਚ ਕਢਾਏ, ਉਹ ਉਹਨਾਂ ਨੇ ਦਿੱਤੇ ਵੀ ਪ੍ਰਸ਼ਾਦ ਲੈ ਕੇ ਜਾਈਂ। ਚਾਹ ਬਣ ਗਈ, ਨਾਲ ਨਾਲ ਆਪਾਂ ਗੱਲਾਂ ਕਰਦੇ ਆ।
ਚਟਣੀ ਵੀ ਰੱਖਦੇ ਫਰਿੱਜ 'ਚ, ਖਰਾਬ ਨਾ ਹੋਊਗੀ। ਥਾਂ ਬਣਾ ਕੇ, ਕਿਉਂਕਿ ਇੱਥੇ ਪਈ ਰਹੀ ਤੇ ਖਰਾਬ ਹੋ ਜਾਊਗੀ ਇਹ। ਉਹਨਾਂ ਨੇ ਤੇ ਦੋ ਹੀ ਬਣਾਈਆਂ ਸੀ ਚਟਣੀਆਂ, ਦੂਜੀ ਵੀ ਦਹੀਂ ਵਾਲੀ ਵੀ ਤੇ ਇਹ ਵੀ, ਤੇ ਮੈਂ ਫਿਰ ਇੱਕ ਹੀ ਲਿਆਈ। ਮੈਂ ਕਿਹਾ ਖੜਨਾ ਸਮਾਨ ਕਿੱਦਾਂ ਵਾ। ਚਲੋ ਜੀ, ਚਾਹ ਗਈ ਜੀ ਬਣ। ਪਾਣੀ ਬਾਲਟੀ ਖਾਲੀ, ਬਾਲਟੀ ਭਰ ਗਈ। ਅਰੇ ਆਵੇ ਤੇ ਵਾਹਵਾ ਮੌਜਾਂ ਨਾਲ ਵਰਤੀ ਜਾਈਦਾ। ਓ ਵਾਹਿਗੁਰੂ। ਲਓ ਜੀ। ਹੁਣ ਘੁੱਟ ਕੁ ਪੀਏ ਪਾਣੀ ਠੰਡਾ। ਹੁਣ ਮੈਂ ਆਈ ਸਾਹ ਲੈ ਕੇ, ਕੱਪੜੇ ਲਾਹ ਕੇ, ਨਹਾ ਕੇ, ਤੇ ਹੁਣ ਮੈਂ ਨਾਲ ਘੁੱਟ ਕੇ ਚਾਹ ਪੀਏ ਤੇ ਨਾਲ ਨਿੱਕਾ ਜਿਹਾ ਬਲੌਗ ਬਣਾ ਲਈਏ। ਮੈਂ ਕਿਹਾ ਆਟਾ ਗੁੰਨ੍ਹਣਾ, ਆਟਾ ਗੁੰਨ੍ਹ ਕੇ ਪ੍ਰਸ਼ਾਦੇ ਲਾਹੁਣੇ, ਲਾਹ ਲਾਂਗੇ। ਲਓ ਜੀ। ਹੋ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਸੀਨਾ ਬੜਾ ਆਇਆ, ਲੋਅ ਤੇ ਸੇਵਾ ਕਰਦੇ ਰਹੇ ਤੇ ਉਹ ਕੱਪੜੇ ਖਰਾਬ ਹੀ ਹੋਏ। ਮੈਂ ਨਾਲ ਨਹਾਉਣਾ, ਨਹਾ ਕੇ ਲੀੜੇ ਇੱਕ ਵਾਰੀ ਲਾਹੁਣੇ, ਸਵੇਰੇ ਸਵਖਤੇ ਦੇ ਗਏ। ਭੁਚਾਲ ਹੀ ਆ ਗਿਆ ਇਹਨਾਂ ਨੂੰ। ਹਾਏ ਰੱਬਾ ਵੇ। ਥੋੜ੍ਹੀ ਜਿਹੀ ਵੀਡੀਓ ਮੈਂ ਲਾਊਂਗੀ ਨਾਲ ਤੁਹਾਨੂੰ, ਜਿੱਥੇ ਮੈਂ ਗਈ ਹਾਂ। ਮੈਂ ਨਿੱਕੀ ਜਿਹੀ ਵੀਡੀਓ ਬਣਾਈ ਉੱਦਾਂ, ਔਰ ਬੈਕ ਸਾਈਡ ਤੋਂ ਕਿਸੇ ਦੇ ਘਰ ਲਾਗੇ ਬੈਠੀਆਂ ਹਾਂ ਗਰਮੀ ਦਾ ਕਰਕੇ। ਮੁੜ ਕੇ ਜਦੋਂ ਲੋਅ ਤੋਂ ਉੱਠ ਕੇ ਗਈਆਂ, ਨਿੱਕੀ ਜਿਹੀ ਵੀਡੀਓ ਬਣਾਈ, ਫਿਰ ਮੈਂ ਤੁਹਾਨੂੰ ਪਾਊਂਗੀ ਉਹ ਵੀ ਨਾਲ। ਬਹੁਤ ਪ੍ਰੋਗਰਾਮ ਸੀ ਅੱਜ ਉੱਥੇ। ਤੇ ਚਲੋ ਚਾਹ ਪੀਏ। ਹੋ ਵਾਹਿਗੁਰੂ, ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਜੀ। ਲਓ ਜੀ, ਚਾਹ ਬਣ ਗਈ। ਪਹਿਲਾਂ ਤਾਂ ਆਂਹਦੇ ਦੁੱਧ ਹੈ ਨਹੀਂ, ਮੈਂ ਦੁੱਧ ਲੈ ਆਉਂਦੇ ਹਾਂ। ਚਲੋ, ਦੁੱਧ ਹੀ ਬਣ ਗਿਆ ਵਾ। ਆਪਣੇ ਵੱਲੋਂ ਸਾਫ਼ ਕੀਤਾ। ਰਾਜ ਕੌਰ, ਤੇਰਾ ਧਿਆਨ ਕਿੱਧਰ ਚਲੇ ਗਿਆ? ਚਾਹ ਉਬਲ ਗਈ। ਲਓ ਜੀ, 2 ਮਿੰਟ ਹੁਣ ਪਾਸੇ ਹੋ ਗਿਆ ਤੇ ਉਹ ਦੁੱਧ ਬੁੱਧ ਉਬਲਣਾ।
ਲਓ। ਲਓ ਜੀ। ਦੁੱਧ ਤੇ ਹੁਣ ਆਵੇ ਉਬਾਲਾ। ਇਹਨੂੰ ਚਟਣੀ ਨੂੰ ਮੈਂ ਥਾਂ ਬਣਾ ਕੇ ਤੇ ਫਰਿੱਜ 'ਚ ਰੱਖ ਕੇ ਆਵਾਂ, ਚਟਣੀ ਬਹੁਤ ਸੋਹਣੀ ਖਰਾਬ ਹੋ ਜਾਣੀ। ਤੇ ਚਲੋ ਜੀ, ਆਪਾਂ ਪੀਏ ਚਾਹ। ਬਸ ਅੱਜ ਦਾ ਬਲੌਗ ਜੀ ਇੰਨਾ ਹੀ ਆ। ਤੇ ਕਿਉਂਕਿ ਅਜੇ ਟਾਈਮ ਬੜਾ, ਆਟਾ ਗੁੰਨ੍ਹਣਾ ਤੇ ਫਿਰ ਪ੍ਰਸ਼ਾਦੇ ਲਾਹੁਣੇ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਤੁਸੀਂ ਵੀ ਚਾਹ ਪੀਓ। ਤੇ ਚਲੋ ਜੀ।
ਤੇ ਮੇਰੇ ਲਾਇਆ ਲਾੜੀ ਨੂੰ ਕਿਹਾ ਮੈਂ ਸਿਮਰਨ ਕਰਾਇਆ ਵਾ ਤੇ ਮੈਂ ਨਾ ਸੁਖਮਨੀ ਸਾਹਿਬ ਕਰਾਇਆ ਵਾ।
ਕਰੋ, ਬਾਅਦ ਚ ਉਹਦਾ ਖਹਿੜਾ ਛੱਡੋ।
ਠੀਕ ਹੈ ਚਾਚੀ।
ਤੇ ਗੁਰੂ ਦੇ ਘਰ ਖਲੋਤੇ ਆ ਨਾ, ਬਾਬੇ ਜੋਗੀ ਪੀਰ ਦੇ ਘਰ ਖਲੋਤੇ ਆ ਨਾ, ਜਿੰਨੇ ਆਖਿਆ ਤੇ ਜਿਹੜਾ ਕਹਿੰਦਾ ਕੰਜਰ ਉੱਥੇ ਆ ਜਾਏ।
ਹਾਂ, ਮੈਂ ਫਿਰ ਕਹਿੰਦੀ ਜਿਹੜਾ ਝੂਠ ਮਾਰਦਾ, ਫਿਰ ਇਹਦੇ ਮੂੰਹ ਤੇ ਛਾਲੇ ਹੋਏ ਨੇ ਸਾਲੇ ਦੇ, ਬੋਲਣ ਜੋਗਾ ਹੀ ਨਾ ਰਵੇ।
ਵਾਹਿਗੁਰੂ ਵਾਹਿਗੁਰੂ ਕਰੋ।
ਬਾਬਾ ਅਰਦਾਸ ਕਰਨ ਦੇ।
ਨਹੀਂ, ਫਿਰ ਐਦਾਂ ਘਰ ਸੱਦ ਕੇ ਅਗਲੇ ਨੂੰ ਗੱਲਾਂ ਕਰਨੀਆਂ, ਕਾਹਦਾ ਕਰਕੇ ਕਰਨੀਆਂ?
ਇਹ ਸਾਡਾ ਨਹੀਂ ਘਰ, ਇਹ ਤਰਸ ਦਾ ਘਰ।
ਕਿਸੇ ਦਾ ਵੀ ਹੋਵੇ।